ਸਤਿਨਾਮ ਵਾਹਿਗੁਰੂ।
ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ ਸੋਲ ਆਫ ਪੰਜਾਬ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਜੀ ਸਾਰੇ ਭੈਣ ਭਰਾਵਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਬਾਬਾ ਜੀ ਦੀ ਬਰਾਤ ਜਿਹੜੀ ਆ ਆਉਣ ਵਾਲੀ ਆ, ਤੇ ਦੇਖੋ ਜੀ ਕਿੰਨਾ ਸਵਾਗਤ ਜਿਹੜਾ ਆ ਉਹ ਹੋ ਰਿਹਾ ਆ।
ਕਾਦੀਆਂ ਵਾਲੀ ਚੁੰਗੀ ਦਾ ਦੇਖੋ ਕਿਦਾਂ ਭਰਵਾਂ ਸਵਾਗਤ ਹੋ ਰਿਹਾ ਬਾਬਾ ਜੀ ਦੀ ਬਰਾਤ ਦਾ। ਦੇਖੋ
ਇੱਥੋਂ ਤੁਸੀਂ ਦੇਖ ਸਕਦੇ ਜੇ ਕਿ ਸੰਗਤਾਂ ਦਾ ਉਤਸ਼ਾਹ,
ਸਾਰੇ ਪਾਸੇ ਸੰਗਤ ਹੀ ਸੰਗਤ ਵਿੱਚ,
ਕਿਤੇ ਕੁਲਫੀਆਂ ਦੇ ਲੰਗਰ ਲੱਗੇ ਨੇ, ਕਿਤੇ ਜਲੇਬੀਆਂ ਦੇ, ਮਤਲਬ ਵੀ ਆਪੋ ਆਪਣੀ ਸ਼ਰਧਾ ਦੇ ਮੁਤਾਬਕ ਹਰ ਇੱਕ ਨੇ ਜਿਹੜਾ ਆ ਬਹੁਤ ਹੀ ਵਧੀਆ ਲੰਗਰ ਲਾਏ ਆ।
ਜਲੇਬੀਆਂ ਦੇ, ਕਦੇ ਪਕੌੜੇ, ਕਦੇ ਲੰਗਰ ਲਾਇਆ ਵਾ।
ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਾਰਿਆਂ ਨੂੰ ਵਾਹਿਗੁਰੂ ਇੰਨੇ ਜੋਗਾ ਕਰੇ ਕਿ ਸਾਰੇ ਲੰਗਰ ਲਾ ਸਕਣ।
ਹਾਂ, ਕਿਤੇ ਪੇਸਟੀਆਂ ਦੇ ਲੱਗੇ ਆ, ਕਿਤੇ ਬਰਫੀ ਦੇ, ਕਿਤੇ ਪੀਜ਼ੇ ਦੇ ਲੰਗਰ ਲੱਗੇ ਆ। ਸਭ ਉਹ ਪਰਮਾਤਮਾ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਦਾ।
ਤੇ ਇਹ ਆ ਜੀ ਮੇਰੇ ਸਭ ਤੋਂ ਸੋਹਣੇ ਤੇ ਪਿਆਰੇ ਸਬਸਕ੍ਰਾਈਬਰਸ, ਕਿਉਂਕਿ ਮੇਰੀਆਂ ਵੀਡੀਓਜ਼ ਜਿਹੜੇ ਬੱਚੇ ਆ ਉਹ ਬਹੁਤ ਜ਼ਿਆਦਾ Like ਕਰਦੇ ਆ। ਤੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਅੱਜ ਬਾਬਾ ਜੀ ਦੇ ਵਿਆਹ ਪੁਰਬ ਤੇ ਮੈਂ ਜਦੋਂ ਜਾ ਰਹੀ ਸੀ ਤੇ ਬੇਟਿਆਂ ਨੇ ਮੈਨੂੰ ਬੁਲਾਇਆ ਕਿ ਅਸੀਂ ਤੁਹਾਡੀਆਂ ਵੀਡੀਓਜ਼ ਆਂਟੀ ਦੇਖਦੇ ਆ। ਤੇ ਇਹ ਤੋਂ ਵੱਡੀ ਕਮਾਈ ਮੈਂ ਕਹਿੰਦੀ ਵੀ ਜ਼ਿੰਦਗੀ ਵਿੱਚ ਕੋਈ ਨਹੀਂ ਆ ਕਿ ਜਦੋਂ ਤੁਹਾਨੂੰ ਛੋਟੇ ਜਿਹੜੇ ਬੱਚੇ ਪਿਆਰ ਕਰਦੇ ਆ, ਇਹ ਤੋਂ ਵੱਡੀ ਖੁਸ਼ੀ ਮੈਂ ਕਹਿੰਦੀ ਆ ਵੀ ਹੋਰ ਕੋਈ ਨਹੀਂ ਹੋ। ਤੇ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ?
ਬਹੁਤ ਵਧੀਆ ਵਲੋਗ ਬਣਾਉਂਦੇ ਤੁਸੀਂ। ਕੱਲ ਵੀ ਵੇਖਿਆ ਜਿਹੜਾ ਤੁਸੀਂ ਪਾਇਆ ਸੀ ਨਾ ਇੱਥੇ ਹੀ ਬਾਬੇ ਦੇ ਮੇਲੇ ਦਾ ਹੀ ਪਾਇਆ ਸੀ ਦਾ।
ਬਾਬੇ ਦੇ ਵਿਆਹ ਦੇ ਪੂਰੇ ਬਟਾਲੇ ਦਾ। ਹਾਂਜੀ, thank you so much.
ਬਹੁਤ ਵਧੀਆ।
ਪੈਸੇ ਨਾਲੋਂ ਵੱਧ ਕੇ ਕਮਾਈ ਹੁੰਦੀ ਆ ਉਹ ਜਦੋਂ ਤੁਹਾਨੂੰ ਬੱਚੇ ਜਿਹੜੇ ਆ ਉਹ ਪਿਆਰ ਕਰਦੇ ਆ। ਤੇ ਅੱਜ ਦੀ ਜਨਰੇਸ਼ਨ ਆ ਵੀ ਜਿਹੜੇ ਮਤਲਬ ਵੀ ਸਾਡੇ ਗੁਰੂ ਘਰ ਦੇ ਜਿਹੜੇ ਵਲੌਗ ਆ ਉਹਨਾਂ ਵੀ ਜੁੜੀ ਆ। ਤੇ ਮੈਂ ਕਹਿੰਦੀ ਆ ਵੀ ਇਹ ਤੋਂ ਵੱਧ ਕੇ ਮੈਂ ਬਿਆਨ ਹੀ ਨਹੀਂ ਕਰ ਸਕਦੀ ਅੱਜ ਵੀ ਮੈਨੂੰ ਕਿੰਨੀ ਖੁਸ਼ੀ ਹੋ ਰਹੀ ਆ ਕਿ
ਆਓ।
ਦੇਖੋ ਜੀ, ਇਹ ਆ ਜਿਹੜਾ ਆਪਣੇ ਅੰਮ੍ਰਿਤਸਰ ਰੋਡ ਤੋਂ ਕੰਧ ਸਾਹਿਬ ਨੂੰ ਜਾਂਦਾ ਜਿਹੜਾ ਰਸਤਾ ਆ, ਇਹ ਉਹ ਆ।
ਹਾਂ, ਦੇਖੋ ਕਿੰਨਾ ਸ਼ਿੰਗਾਰ ਆ।
ਤੇ ਅਸੀਂ ਵੀ ਇੱਧਰਲੀ ਸਾਈਡ ਤੇ ਫਸਟ ਟਾਈਮ ਹੀ ਆਏ ਆ ਕਿਉਂਕਿ ਵਲੌਗ ਬਣਾਉਣਾ ਸੀ ਤੇ ਇਸ ਕਰਕੇ, ਕਿਉਂਕਿ ਜਿਹੜਾ ਪਹਿਲਾ ਵਲੌਗ ਆ ਉਹਦੇ ਵਿੱਚ ਤੁਹਾਨੂੰ ਬਾਹਰ-ਬਾਹਰ ਦਾ ਬਟਾਲਾ ਜਿਹੜਾ ਉਹ ਦਿਖਾ ਦਿੱਤਾ ਆ।
ਹਾਂ,
ਤੇ ਇਹ ਜਿਹੜਾ ਆ ਇਹ ਅੰਮ੍ਰਿਤਸਰ ਰੋਡ ਤੋਂ ਜਦੋਂ ਜਲੰਧਰ ਰੋਡ ਨੂੰ ਚੜ੍ਹਦੀ ਆ ਸੜਕ ਬਾਈਪਾਸ ਰੋਡ ਤੇ, ਉਧਰੋਂ ਆ।
ਹੈ
ਆਈ ਇਹ ਦੇਖੋ ਜੀ ਇੱਧਰ
ਆ ਕੁੜੀ ਵਾਲੀ ਆਣੀ ਚਾਹੀਦੀ ਆ, ਸਾਡੀ ਕੁੜੀ ਵਾਲੀ ਆਣੀ ਚਾਹੀਦੀ ਹੈ। ਪੇਸਟੀਆਂ ਦੇ ਲੰਗਰ, ਪਾਣੀ ਦੇ ਲੰਗਰ, ਪੇਸਟੀਆਂ ਦੇ ਲੰਗਰ ਦੇਖੋ ਜੀ।
ਪੇਸਟਰੀਆਂ ਦੇ ਲੰਗਰ ਲੱਗੇ ਨੇ। ਹਾਂਜੀ, ਤੇ ਸੰਗਤ ਜਿਹੜੀ ਆ ਹੁਮ ਹੁਮਾ ਕੇ ਜਿਹੜਾ ਆ।
ਵਾਹਿਗੁਰੂ। ਰੱਖ ਲਓ, ਰੱਖ ਲਓ, ਰੱਖ ਲਓ, ਬੱਚਿਆਂ ਦੇ ਦਿਓ।
ਬੱਚਿਆਂ ਦੇ ਦਿਓ ਇੱਧਰ ਆਓ।
ਬਸ ਬਸ ਬਸ।
ਧੰਨਵਾਦ ਜੀ, ਧੰਨਵਾਦ। ਬਾਬਾ ਜੀ, ਗੱਲ ਸੁਣੋ, ਚਮਚੇ ਨਹੀਂ ਹੈਗੇ? ਚਮ- ਚਮਚੇ ਨਹੀਂ ਹੈਗੇ ਚਮਚੇ? ਉਹ ਚਮਚੇ ਦੇ ਦੇ ਯਾਰ, ਹੈਗੇ ਦਿਓ।
ਇੱਥੇ ਜੀ ਲੰਗਰ ਲੱਗਾ ਆ ਪੇਸਟਰੀਆਂ ਦਾ ਤੇ ਸੰਗਤ ਇੰਨੀ ਜ਼ਿਆਦਾ ਮਤਲਬ ਵੀ ਸ਼ਰਧਾ ਨਾਲ ਜਿਹੜੀ ਆ ਸੇਵਾ ਕਰ ਰਹੀ ਆ।
ਅਰੇ ਆ ਜਾ।
ਨਹੀਂ ਮਾਰਾ ਆ। ਇਹ ਆ ਜੀ ਸ਼ਾਸਤਰੀ ਨਗਰ ਮਾਰਕੀਟ। ਅੱਜ ਜਿਹੜਾ ਆ ਸੰਗਤ ਤੁਸੀਂ ਦੇਖ ਸਕਦੇ ਜੇ ਕਿ ਬਟਾਲੇ 'ਚ ਪੂਰਾ ਜਿਹੜਾ ਆ ਰਸ਼ ਐ ਮਤਲਬ ਵੀ ਜੋਰਾਂ ਤੇ ਆ। ਅਜੇ ਕੱਲ ਹੁਣ ਨਗਰ ਕੀਰਤਨ ਆ ਤੇ ਕੱਲ ਤੇ ਇਸ ਤੋਂ ਵੀ ਜ਼ਿਆਦਾ ਜਿਹੜੀ ਸੰਗਤ ਆ ਉਹ ਆਉਣੀ ਆ। ਦੇਖੋ ਜੀ ਸੰਗਤ, ਤੇ ਇਹ ਆ ਮੇਨ ਬਟਾਲਾ। ਸੰਗਤ ਵੇਖੋ ਜੀ ਤੁਸੀਂ ਸੰਗਤ। ਅੱਜ ਆਉਣੀ ਆ ਬਾਬਾ ਜੀ ਦੀ ਬਰਾਤ ਤੇ ਬਾਬਾ ਜੀ ਦੀ ਤੇ ਬਾਬਾ ਜੀ ਦੀ ਬਰਾਤ ਦੇ ਕਰਕੇ ਬੜੀ ਜ਼ਿਆਦੀ ਸੰਗਤ ਆ। ਤੇ ਜਿਹੜੇ ਸ਼ਰਧਾਲੂ ਨੇ ਉਹ ਉਮਰਪੁਰਾ ਵਾਲੀ ਸਾਈਡ ਤੇ ਆ, ਜਿਨ੍ਹਾਂ ਨੇ ਅਮ, ਪਾਲਕੀ ਸਾਹਿਬ ਤੇ ਮੱਥਾ ਟੇਕਣਾ ਆ, ਤੇ ਜਿਹੜੇ ਉਦਾਂ ਖਾਣ ਪੀਣ ਵਾਲੇ, ਪੰਘੂੜਿਆਂ ਤੇ ਝੂਟੇ ਲੈਣ ਵਾਲੇ ਆ, ਤੇ ਉਹ ਸਾਰੇ ਇੱਧਰ ਆ।
ਨਾ ਮੁੰਡੇ
ਆ ਬਾਕੀ ਜੇ ਤੁਸੀਂ ਟੋਟਲ ਸੰਗਤ ਕਹੋ ਤੇ ਜੇ ਉੱਧਰ ਚਲ ਜਾਓ ਉੱਧਰ ਵੀ ਇੰਨੀ ਆ, ਤੇ ਜੇ ਇੱਧਰ ਕਹੋ ਤਾਂ ਇੱਧਰ ਵੀ ਇੰਨੀ ਆ।
ਹਜ਼ਾਰਾਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਹੈ।
ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆ।
ਉਧਰ ਸ਼ਗਨ।
ਉਧਰ ਜਲੰਧਰ ਰੋਡ ਵਾਲੇ ਪਾਸੇ ਜੀ ਸ਼ਗਨ ਪਾਉਣ ਵਾਲੇ ਆ ਤੇ ਇੱਧਰਲੇ ਪਾਸੇ ਖਾਣ ਪੀਣ ਵਾਲੇ ਆ। ਇਹ ਆ ਜੀ ਬਾਬਾ ਜੀ ਦੀ ਬਰਾਤ, ਦੁਨੀਆ ਦੀ ਸਭ ਤੋਂ ਵੱਡੀ ਬਰਾਤ ਤੇ ਦੁਨੀਆ ਦੀ ਸਭ ਤੋਂ ਪਰ ਵੀ ਉਹ ਬਰਾਤ ਜਿਹਦਾ ਸਵਾਗਤ ਪੂਰੀ ਦੁਨੀਆ ਕਰਦੀ ਆ ਦਿਲ ਖੋਲ ਕੇ।
ਹਾਂਜੀ, ਪਾੜੀਏ ਕਿੱਥੇ ਤੇ ਰਸ਼ ਬੜਾ ਇੱਥੇ ਖਰੇ ਹੈਂ।
ਜਿੱਦਾਂ ਬੱਚੇ ਟਰੈਕਟਰ ਦੇ ਅੱਗੇ ਬੈਠੇ ਆ ਤੇ ਇੱਕ ਵਾਰੀ ਨਾ ਇਦਾਂ ਹੀ ਟਰੈਕਟਰ ਦੇ ਅੱਗੇ ਕੋਈ ਬੱਚਾ ਬੈਠਾ ਸੀ ਤੇ ਅਗਲੀ ਸਾਈਡ ਤੇ ਡਿੱਗ ਗਿਆ, ਤੇ ਉਹ ਮਤਲਬ ਵੀ ਆਪਣੇ ਟਰੈਕਟਰ ਦਾ ਜਿਹੜਾ ਪਿਛਲਾ ਟਾਇਰ ਆ ਉਹ ਮੁੰਡੇ ਦੇ ਉੱਤੇ ਲੰਘ ਗਿਆ ਸੀ। ਤੇ ਪਰ ਬੱਚੇ ਵੇਖਦੇ ਸੁਣਦੇ ਨਹੀਂ ਆ, ਬੱਚਿਆਂ ਦਾ ਹਾਲ ਵੇਖ ਲਓ।
ਵੇ
ਹੈਂ?
ਉਹ ਮੇਰੇ ਵਾਂਗੂ ਅਗਲੇ ਦੇ ਮੂੰਹ 'ਚ ਪਾਈ ਜਾਂਦੇ।
ਹੁਣ ਇਧਰੋਂ ਕਰੀ ਜਾਣ ਡੇ ਤੇ ਹੁਣ ਸਾਡੀ ਵਾਰੀ ਇੱਧਰਲੇ ਬਾਰੇ ਚ।
ਤੇ ਇੱਥੇ ਤੁਸੀਂ ਵੇਖ ਸਕਦੇ ਜੇ ਹਾਲ ਜਿਹੜਾ ਆ, ਘਰ ਜਾਣਾ ਵੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ ਆ, ਕਿਉਂਕਿ ਉਧਰਲੀ ਸਾਈਡ ਤੋਂ ਵੀ ਸੰਗਤ ਆ ਰਹੀ ਆ, ਇੱਧਰਲੀ ਸਾਈਡ ਤੋਂ ਵੀ ਸੰਗਤ ਆ ਰਹੀ ਆ।
ਫਸੇ ਪਏ ਆ ਗਏ। ਇੰਨੇ ਮੋਟਰਸਾਈਕਲ, ਗੱਡੀਆਂ, ਕੋ ਸਮਝ ਹੀ ਨਹੀਂ ਲੱਗਣ ਦੀ ਵੀ ਕਿੱਧਰ ਨੂੰ ਜਾਣਾ, ਕੀ ਕਰਨਾ।
ਹਾਂ, ਟਰਾਲੀਆਂ।
ਜਗ੍ਹਾ ਨਹੀਂ ਹੈਗੀ ਹੁਣ ਤੇ ਕੱਢਣ ਜਾਣ ਵਾਸਤੇ।
ਉਹੀ ਨਾ, ਤੇ ਫਸੇ ਪਏ ਹੁੰਦੇ।
ਤੇ ਹੁਣ ਆਈ ਆ ਜੀ ਨੂਰ ਝੂਟੇ ਲੈਣ ਤੇ ਵੇਖੋ ਜੀ ਝੂਟਿਆਂ ਵਾਲੀ ਜਗ੍ਹਾ।
ਸਤਿਨਾਮ ਵਾਹਿਗੁਰੂ।